ਵੀ ਜੇ ਮੁੱਖ ਮੰਤਰੀ ਬਣਨਾ ਤਾਂ 500 ਕਰੋੜ ਚਾਹੀਦਾ। ਸਰਦਾਰ ਸਿੱਧੂ ਤਾਂ ਸਾਈਡ ਤੇ ਨੇ, ਪਰ ਬੀਬਾ ਸਿੱਧੂ ਭੜਕੀ ਆ ਖਾਸੀ। ਹੁਣ 2027 ਦੇ ਚੋਣਾਂ ਆ ਰਹੀਆਂ ਨੇ, ਬਸ ਹਥਿਆਰ ਤਿੱਖੇ ਹੋਣ ਲੱਗ ਗਏ। ਪੰਜਾਬ ਨੂੰ ਕਿਵੇਂ ਕਿੱਥੋਂ ਸਿਰੇ ਤੋਂ ਡੁੰਗਣਾ ਵੱਢਣਾ ਕਿਵੇਂ ਕਰਨਾ। ਜਦੋਂ ਘਰ ਦੇ ਭਾਂਡੇ ਖੜਕਦੇ ਨੇ ਤਾਂ ਆਪਾਂ ਗੁਆਂਢੀਆਂ ਨਾਲ ਜਾਂ ਸ਼ਰੀਕੇ ਨਾਲ ਬਹੁਤਾ ਵੱਡਾ ਪੰਗਾ ਲੈ ਨਹੀਂ ਸਕਦੇ।
ਭਗਵੰਤ ਸਿੰਘ ਮਾਨ ਕੁਝ ਦਿਨ ਪਹਿਲਾਂ ਇੱਕ ਬਿਆਨ ਦੇ ਚੁੱਕੇ ਆ ਕਿ ਵੀ ਅਸੀਂ ਹਿਸਾਬ ਪੰਜਾਬ ਬਾਰੇ ਮੰਗੀਏ ਕਿਤੋਂ।
Bhagwant mann ਜੀ ਠੀਕ ਕਹਿ ਰਹੇ ਨੇ, ਸੜਕ ਪੱਟ ਕੇ ਸੈਂਪਲ ਲਿਆ ਉਦੋਂ ਪਹਿਲਾਂ ਸੜਕਾਂ ਤੇ ਕਿਹੜਾ ਜਾਂਦਾ ਸੀ?
ਜੀ।
ਕਿ ਇੱਕ ਪਾਸੇ ਵਿਕਾਸ ਦੀ ਗੱਲ ਆ, ਇੱਕ ਪਾਸੇ ਆਪਣਾ ਅੰਦਰੂਨੀ ਜਿਹੜਾ ਕਲੇਸ਼ ਆ ਉਹਦੀ ਗੱਲ ਆ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਕੁਲਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Explore. ਅਸੀਂ ਪੰਜਾਬ ਦੇ ਵਿੱਚ ਜਿਹੜੇ congress ਦੇ ਵਿੱਚ ਚੱਲ ਰਹੇ ਸਿਆਸੀ ਹਾਲਾਤਾਂ ਦੇ ਬਾਰੇ ਗੱਲ ਕਰਨ ਲੱਗੇ ਹਾਂ। aam aadmi party ਦੇ ਮੁਲਾਜ਼ਮ ਵਿੰਗ ਦੇ ਸੀਨੀਅਰ ਆਗੂ ਨੇ ਸਰਦਾਰ ਗੁਰਮੇਲ ਸਿੰਘ ਸਿੱਧੂ, ਇਹਨਾਂ ਨਾਲ ਜਿਵੇਂ ਅਸੀਂ ਅੱਗੇ ਵੀ ਗੱਲ ਕਰਦੇ ਹਾਂ ਤੇ ਹੁਣ ਵੀ ਗੱਲ ਕਰਦੇ ਹਾਂ ਕਿ ਜਿਹੜੇ congress ਪਾਰਟੀ ਦੇ ਵਿੱਚ ਨਵਜੋਤ ਸਿੱਧੂ ਦਾ ਹੁਣ ਇੱਕ ਜਿਹੜਾ ਕਲੇਸ਼ ਚੱਲ ਰਿਹਾ ਉਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਕਿ ਇਹ ਕਾਫੀ ਜਿਹੜੀ ਮੁਹਾਰਤ ਰੱਖਦੇ ਸਿਆਸਤ ਦੇ ਵਿੱਚ, ਸੋ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਜੀ, ਨਵਜੋਤ ਸਿੱਧੂ ਦਾ ਜਿਹੜਾ ਹੁਣ ਕਲੇਸ਼ ਚੱਲ ਰਿਹਾ congress ਦੇ ਵਿੱਚ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਇਹ ਆਪਣਾ ਕੁਲਦੀਪ ਜੀ, navjot kaur sidhu, ਜਿਹੜੇ ਮਿਸਿਸ ਸਿੱਧੂ ਨੇ ਉਹਨਾਂ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਜਿਹੜਾ ਬੜਾ ਮਤਲਬ ਤਰਥੱਲੀ ਵਾਲਾ ਬਿਆਨ ਵੀ ਜੇ ਮੁੱਖ ਮੰਤਰੀ ਬਣਨਾ ਤਾਂ 500 ਕਰੋੜ ਚਾਹੀਦਾ।
ਹਾਂਜੀ, ਜੀ, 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 ਕਿਆ ਬਾਤ ਹੈ ਜੀ।
ਸਾਤੋਂ ਮੰਗ ਕੀਤੀ ਜਾਂਦੀ ਆ।
ਜੀ ਜੀ ਜੀ।
ਉਹ ਭਾਵੇਂ ਕਹਿਣ ਨੂੰ ਗੱਲ ਸੁਖਾਲੀ ਆ, ਪਰ ਉਹ ਕਹਿੰਦੇ ਵੀ ਘਰ ਦਾ ਭੇਤੀ ਲੰਕਾ ਢਾਹੇ।
ਹਾਂਜੀ, ਜੀ।
ਹੁਣ ਜਿਹੜਾ ਅੰਦਰਲਾ ਬੰਦਾ ਬੋਲਦਾ, ਉਹਨੂੰ ਲਾਜ਼ਮੀ ਆ ਸਾਡੇ ਤੋਂ ਵੱਧ ਪਤਾ।
ਹਾਂਜੀ, ਹਾਂਜੀ ਹਾਂਜੀ।
ਵੈਸੇ ਨਵਜੋਤ ਸਿੰਘ ਸਿੱਧੂ ਬਾਰੇ ਇਸ ਤੋਂ ਪਹਿਲਾਂ ਕਾਫੀ ਗੱਲਾਂ ਚਰਚਾ ਰਹੀਆਂ ਨੇ ਕਿ ਜਿਵੇਂ ਆਮ ਤੌਰ ਤੇ ਸਰਦਾਰ ਸਿੱਧੂ ਨੇ ਜਿਹੜੇ, ਉਹਨਾਂ ਨੂੰ ਥੋੜ੍ਹਾ ਜਿਹਾ ਬੋਲ ਬਾਣੀ 'ਚ ਜਾਂ ਬੋਲ ਵਿਗਾੜ ਵੀ ਕਿਹਾ ਜਾਂਦਾ।
ਹਾਂਜੀ ਜੀ, ਹਾਂਜੀ, ਹਾਂਜੀ।
ਇੱਕ ਵਾਰੀ ਪ੍ਰਾਈਮ ਏਸ਼ੀਆ ਦੇ ਜੋ ਬੜੇ ਵੱਡੇ ਦਾਰਸ਼ਨਿਕ ਫਿਲਾਸਫਰ ਨੇ ਇਸ ਸਮਾਜ ਤੇ ਸਿਆਸਤ ਦੇ ਵਿਗਿਆਨੀ ਆਪਣੇ ਜਤਿੰਦਰ ਪੰਨੂ ਜੀ, ਉਹ ਕਹਿੰਦੇ ਵੀ ਸਿੱਧੂ ਸਾਹਿਬ ਦਾ ਮੈਂ ਕਾਇਲ ਹਾਂ, ਇਮਾਨਦਾਰ ਨੇ ਉਹਨਾਂ ਦਾ ਪ੍ਰਭਾਵ ਬਹੁਤ ਵਧੀਆ, ਉਹ ਬਹੁਤ ਵਧੀਆ ਕਲਾਕਾਰ ਨੇ, ਕਮੇਡੀਅਨ ਨੇ, ਸਟੇਜ 'ਤੇ ਬੋਲਣ ਦੇ ਧਨੀ ਨੇ, ਹੋਰ ਸਾਰਾ ਕੁਝ ਠੀਕ ਆ।
ਜੀ, ਜੀ, ਜੀ ਜੀ, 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 ਹਾਂਜੀ ਹਾਂਜੀ।
ਪਰ ਉਹਨਾਂ 'ਚ ਇਹ ਆ ਗੱਲ ਵੀ ਉਹ ਥੋੜ੍ਹਾ ਜਿਹਾ ਜਲਦੀ ਕਿਸੇ ਨਾਲ ਬੋਲ ਕੇ ਵਿਗਾੜ ਲੈਂਦੇ ਨੇ, ਹਾਂ, ਤੱਤਾ ਕੁੱਟਣ ਉਹਨੂੰ ਜੇ ਇਹ ਵੀ ਕਹਿ ਦਿੱਤਾ ਜਾਵੇ, ਕਹਿੰਦੇ ਵੀ ਕਿਸੇ ਵੇਲੇ ਵੀ ਆਪਾਂ ਨੇ 2 ਮਿੰਟ ਚੁੱਪ ਰਹਿਣਾ ਸਾਰਿਆਂ ਨੇ, ਤਾਂ ਉਹ 1 ਮਿੰਟ ਬਾਅਦ ਪੁੱਛਣਾ ਕਿੰਨਾ ਟਾਈਮ ਹੋ ਗਿਆ ਕਹਿੰਦੇ ਉਹਨਾਂ ਦੀ ਇਹ ਵੀ ਫਿਤਰਤ ਆ।
ਜੀ, ਤੱਤਾ ਕੁੱਟਣ ਵਾਲੇ ਆ। ਜੀ, ਜੀ,
ਸੋ ਹੁਣ ਇਸ ਵੇਲੇ ਸਰਦਾਰ ਸਿੱਧੂ ਤਾਂ ਸਾਈਡ ਤੇ ਨੇ, ਪਰ ਬੀਬਾ ਸਿੱਧੂ ਭੜਕੀ ਆ ਖਾਸੀ ਤੇ ਜਿਹਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਿਆ।
ਹਾਂਜੀ, ਜੀ, ਹਾਂਜੀ।
ਹਾਈ ਕਮਾਂਡ ਜਿਹੜੀ ਦਿੱਲੀ ਵਾਲੀ ਆ, ਉਹਨਾਂ ਦੇ ਜਿਹੜੇ ਉੱਥੋਂ ਦੇ ਇਹਨਾਂ ਦੇ ਹੈਗੇ ਇੰਚਾਰਜ ਬਘੇਲ ਸਿੰਘ ਜੀ, ਉਹਨਾਂ ਨੇ ਉਹਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਕੱਟਤੀ।
ਜੀ, ਹਾਂਜੀ, ਓਕੇ, ਹਾਂਜੀ।
ਬਹੁਤ ਵੱਡਾ ਐਕਸ਼ਨ ਲਿਆ ਉਹਨਾਂ ਨੇ। ਜਦੋਂ ਕਿ ਉਹਨਾਂ ਨੂੰ ਉਮੀਦ ਸੀ ਕਿ congress, ਉਹ ਕਹਿ ਰਹੇ 70% congress ਮੇਰੇ ਨਾਲ ਆ ਪੰਜਾਬ ਦੀ, 90% ਹਾਈ ਕਮਾਂਡ ਮੇਰੇ ਨਾਲ ਆ।
ਹਾਂਜੀ, ਹਾਂਜੀ।
ਹੁਣ ਨਾਲ ਤਾਂ ਜਦੋਂ ਮੁੱਢਲੀ ਮੈਂਬਰਸ਼ਿਪ ਕੱਟੀ ਗਈ, ਇਹ ਬਹੁਤ ਵੱਡਾ ਨੁਕਸਾਨ ਵਾਲੀ ਗੱਲ ਆ।
ਹਾਂਜੀ, ਜੀ ਜੀ।
ਤੇ ਇਹਦੇ ਵਿੱਚ ਕੀ ਹੋਇਆ ਵੀ ਜੇ ਤਾਂ ਆਪਾਂ ਇਹ ਕਹਿੰਦੇ ਵੀ ਝੂਠ ਬੋਲਦੀ ਆ, ਫਿਰ ਤਾਂ ਇਹ ਮਤਲਬ ਇਹ ਇਮਾਨਦਾਰ ਨਾ ਰਹੇ ਫਿਰ, ਇਹ ਤਾਂ ਇਮਾਨਦਾਰ ਹੈਗੇ ਨੇ।
ਹਾਂਜੀ, ਹਾਂਜੀ, ਹਾਂਜੀ।
ਹੁਣ ਜਿਵੇਂ ਨਾ ਹਾੜੀ ਆਉਂਦੀ ਆ, ਕਣਕ ਵਾਢੀ ਆਉਂਦੀ ਆ, ਹੋਰ ਫਸਲਾਂ ਜ਼ੋਰ ਹੁੰਦਾ, ਤਾਂ ਕਿਸਾਨ ਜ਼ਿਮੀਂਦਾਰ ਆਪਣੀਆਂ ਮਸ਼ੀਨਾਂ ਦੇ ਦੰਦੇ ਤਿੱਖੇ ਕਰ ਲੈਂਦੇ ਨੇ।
ਹਾਂਜੀ। ਜੀ। ਹਾਂਜੀ।
ਕੋਈ ਕੰਬਾਈਨ ਠੀਕ ਕਰਦਾ, ਕੋਈ ਦਾਤੀ ਤਿੱਖੀ ਕਰਾਉਂਦਾ, ਕੋਈ ਆਪਣੇ ਹੋਰ ਹਥਿਆਰ ਨੇ ਉਹ ਤਿੱਖੇ ਕਰਾਉਂਦੇ ਨੇ।
ਹਾਂਜੀ।
ਹੁਣ 2027 ਦੇ ਚੋਣਾਂ ਆ ਰਹੀਆਂ ਨੇ, ਬਸ ਹਥਿਆਰ ਤਿੱਖੇ ਹੋਣ ਲੱਗ ਗਏ ਵੀ ਇਹਨਾਂ ਨੇ ਪੰਜਾਬ ਨੂੰ ਕਿਵੇਂ ਕਿੱਥੋਂ ਸਿਰੇ ਤੋਂ ਡੁੰਗਣਾ ਕਿ ਵੱਢਣਾ ਕਿਵੇਂ ਕਰਨਾ।
ਜੀ ਜੀ। ਹਾਂਜੀ। ਜੀ। ਹਾਂਜੀ।
ਇਹ ਸਭ ਨੂੰ ਕੁਰਸੀ ਦਿਸਦੀ ਆ ਵੀ ਭਾਵੇਂ ਪੰਜਾਬ ਕਰਜ਼ਈ ਆ, ਭਾਵੇਂ ਪੰਜਾਬ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਾਂ ਪੰਜਾਬ ਨੂੰ ਕੋਈ ਹੋਰ ਚੈਲੰਜ ਨੇ, ਉਹ ਤਾਂ ਦੂਰ ਦੀ ਗੱਲ ਆ, ਪਰ ਮੈਂ ਮੁੱਖ ਮੰਤਰੀ ਕਿਵੇਂ ਬਣਾ, ਹੁਣ ਇਹ ਦੌੜ ਲੱਗੀ ਹੋਈ ਆ।
ਜੀ। ਹਾਂਜੀ। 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 ਹਾਂਜੀ।
ਭਾਵੇਂ ਉਹ ਇਹ ਸਾਰੇ ਕਾਂਗਰਸੀ ਹੋਣ ਜਿੰਨੇ ਆਪਾਂ ਰੋਜ਼ ਸੁਣਦੇ ਆ, ਭਾਵੇਂ ਚੰਨੀ ਸਾਹਿਬ ਹੋਣ, ਭਾਵੇਂ ਪ੍ਰਤਾਪ ਬਾਜਵਾ ਜੀ ਹੋਣ, ਤੇ ਜਾਂ ਦੂਜੀਆਂ ਪਾਰਟੀਆਂ ਦੇ ਸਾਰੇ ਲੋਕ।
ਹਾਂਜੀ। ਪਰ ਹੁਣ ਜਿਵੇਂ ਸੜਕਾਂ ਦੇ ਉੱਪਰ ਪੋਸਟਰ ਲੱਗੇ ਹੋਏ ਆ, ਜਿਹੜੇ ਲੋਕਲ ਲੀਡਰ ਆ ਹਰੇਕ ਇਲਾਕੇ ਦੇ ਪੂਰੇ ਪੰਜਾਬ 'ਚ, ਕਿਤੇ ਕੋਈ raja warring ਦੇ ਪੋਸਟਰ ਲੱਗੇ ਹੋਏ ਆ, ਕੋਈ ਲੋਕਲ ਲੀਡਰ ਆਪਣੀ ਫੋਟੋ raja warring ਨਾਲ ਲਾ ਕੇ ਵਧਾਈਆਂ ਦੇ ਰਿਹਾ, ਕਿਤੇ ਕੋਈ ਪ੍ਰਤਾਪ ਬਾਜਵਾ ਨਾਲ ਆਪਣੇ ਦੇ ਰਿਹਾ ਕੋਈ, ਤੇ ਆਪਣੇ ਜਿਹੜੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਉਹ ਜਿਹੜੀ ਹਾਈ ਕਮਾਂਡ ਨੇ ਉਹਨਾਂ ਨੂੰ ਕਹਿੰਦੇ ਇਸ਼ਾਰਾ ਕਰਿਆ ਹੋਇਆ। ਤੇ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕਿ ਆਪਣਾ ਦਮਖਮ ਦਿਖਾ ਰਹੇ ਆ?
ਦੇਖੋ ਜੀ, ਗੱਲ ਇਹ ਆ ਵੀ ਪੰਜਾਬ ਦੀ ਪ੍ਰਧਾਨਗੀ ਹਰੇਕ ਚਾਹੁੰਦਾ ਤੇ ਨਾਲ ਉਹ ਪ੍ਰਧਾਨਗੀ ਦੇ ਵਿੱਚੋਂ ਮੁੱਖ ਮੰਤਰੀ ਕੁਰਸੀ ਚਾਹੁੰਦਾ।
ਹਾਂਜੀ। ਹਾਂਜੀ।
ਹਾਈ ਕਮਾਂਡ ਇਹਨਾਂ ਨੂੰ ਕਿਸ ਦ੍ਰਿਸ਼ਟੀ ਤੋਂ ਵੇਖ ਰਹੀ ਆ ਜਾਂ ਕੀ ਇਹਨਾਂ ਦੇ ਬਾਰੇ 'ਚ ਫੈਸਲਾ ਲੈਂਦੀ ਆ, ਜਾਂ ਉਹਨਾਂ ਨੂੰ ਉਚਿਤ ਕੀ ਲੱਗਦਾ, ਉਹ ਤਾਂ ਉਹਨਾਂ ਨੇ ਵੇਖਣਾ।
ਜੀ। ਹਾਂਜੀ। ਹਾਂਜੀ। ਜੀ।
ਪਰ ਮੁੱਖ ਮੰਤਰੀ ਇੱਕੋ ਹੀ ਬਣੂਗਾ, ਇੱਕੋ ਹੀ ਪ੍ਰਧਾਨ ਬਣੂਗਾ।
ਜੀ। ਜੀ ਜੀ।
ਹੁਣ ਜਿਹੜੀ ਇਹ ਭੱਜ ਦੌੜ ਆ, ਉਹ ਕਿਸੇ ਦੂਜੇ ਆਪੋਜੀਸ਼ਨ ਨਾਲ ਨਹੀਂ ਹੋ ਰਹੀ, ਅੰਦਰ ਆਪੋਜੀਸ਼ਨ ਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਘਰ ਦੇ ਭਾਂਡੇ ਖੜਕਦੇ ਨੇ ਤਾਂ ਆਪਾਂ ਗੁਆਂਢੀਆਂ ਨਾਲ ਜਾਂ ਸ਼ਰੀਕੇ ਨਾਲ ਬਹੁਤਾ ਵੱਡਾ ਪੰਗਾ ਲੈ ਨਹੀਂ ਸਕਦੇ।
ਜੀ।
ਸਾਨੂੰ ਪਹਿਲਾਂ ਆਪਣੇ ਭਾਂਡੇ ਸ਼ਾਂਤ ਕਰਨੇ ਪੈਣਗੇ।
ਜੀ।
ਜੇ ਤੁਹਾਨੂੰ ਮਗਲ ਮੁੱਖ ਮੰਤਰੀ ਬਣਨ ਦਾ ਸ਼ੌਂਕ ਆ ਤਾਂ ਤੁਹਾਨੂੰ ਮੁੱਖ ਮੰਤਰੀ ਵਰਗੇ ਵੱਡੇ ਦਿਲ ਰੱਖਣੇ ਪੈਣਗੇ।
ਹਾਂਜੀ। ਹਾਂਜੀ।
ਅਸਲ ਦੇ ਵਿੱਚ ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਜਾਂ ਜਾਖੜ ਸਾਹਿਬ congress ਤੋਂ ਪਰਾਂ ਹੋਏ ਨੇ, ਉਸ ਤੋਂ ਬਾਅਦ ਪੰਜਾਬ congress ਨੂੰ ਅਗਵਾਈ ਕਰਨ ਵਾਲਾ ਦਿੱਗਜ ਨੇਤਾ ਕੋਈ ਮਿਲੇ ਨਹੀਂ ਹੈਗਾ।
ਹਾਂਜੀ। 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 ਜੀ।
ਜਿਹੜੇ ਇਹਨਾਂ ਦੇ ਨਿਪੁੰਨ ਬੰਦੇ ਸੀ, ਇਸ ਕੰਮ ਦੇ ਤਜਰਬੇਕਾਰ ਸੀ ਤੇ ਠੰਮੇ ਵਾਲੇ ਸੀ, ਤੇ ਜਿਨ੍ਹਾਂ ਤੇ ਦੋ ਲੋਕ ਤੇ ਹਾਈ ਕਮਾਂਡ ਵਿਸ਼ਵਾਸ ਕਰਦੀ ਸੀ, ਉਹ ਦੋਨੇ ਹੈ ਨਹੀਂ ਇੱਥੇ।
ਹਾਂਜੀ। ਜੀ।
ਤੇ ਇਹ ਜਿਹੜੇ ਹੁਣ ਵਾਲੇ ਬੰਦੇ ਨੇ, ਇਹ ਸਾਰੇ ਮੁੱਖ ਮੰਤਰੀ ਲਾਇਕ ਹੈ ਨਹੀਂ।
ਜੀ।
ਪਰ ਆਇਆ ਵੀ ਅੰਨਿਆਂ ਚ ਕਾਣਾ ਰਾਜਾ, ਚੁਣਨਾ ਤਾਂ ਪੈਣਾ ਹੀ ਕੋਈ ਨਾ ਕੋਈ।
ਹਾਂਜੀ। ਪਰ ਜਿਹੜੇ ਮੁੱਖ ਮੰਤਰੀ ਦੇ ਲਾਇਕ ਸੀਗੇ, ਹੁਣ ਜਿਵੇਂ ਤੁਸੀਂ ਕੈਪਟਨ ਸਾਹਿਬ ਦੀ ਗੱਲ ਕੀਤੀ ਹੈ ਜਾਂ ਜਾਖੜ ਸਾਹਿਬ ਦੀ, ਉਹ ਦੋਵੇਂ ਹੁਣ ਪਾਰਟੀ ਨੂੰ ਅਲਵਿਦਾ ਕਹਿ ਕੇ ਉਹ ਬੀਜੇਪੀ 'ਚ ਚਲੇ ਗਏ। ਜਿਵੇਂ ਪਿੱਛੇ ਜੇ ਅਖਬਾਰਾਂ 'ਚ, ਮੀਡੀਆ 'ਚ ਚਰਚਾ ਦਾ ਵਿਸ਼ਾ ਜਾਂ ਸੋਸ਼ਲ ਮੀਡੀਆ 'ਤੇ ਰਿਹਾ ਕਿ ਜੀ ਉਹ ਉਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਧੁਲ ਗਏ, ਕਿ ਕਿਆ ਉਹ ਉਸ ਬੀਜੇਪੀ ਦੇ ਫਿੱਟ ਬੈਠ ਗਏ ਔਰ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਇੱਧਰ ਮੁੱਖ ਮੰਤਰੀ ਬਣ ਸਕਦੇ?
ਹੈਰਾਨੀ ਦੀ ਗੱਲ ਤੇ ਇਹ ਹੈ ਵੀ ਉਸ ਪਾਰਟੀ 'ਚ ਗਏ ਨੇ ਜਿਹੜੀ ਪਾਰਟੀ ਨਾਲ ਉਹਨਾਂ ਦਾ ਚੰਗਾ ਵਿਰੋਧ ਸੀ, ਇੱਟ ਕੁੱਤੇ ਵਾਲਾ ਜਿਵੇਂ ਵਿਰੋਧ ਹੁੰਦਾ ਨਾ, ਉਸ ਪਾਰਟੀ 'ਚ ਗਏ ਨੇ ਉਹ।
ਓਕੇ। ਹਾਂਜੀ। ਜੀ।
ਉਹ ਹੁਣ ਮਤਲਬ ਆਪਣਾ ਨਹਾਉਣ ਧੋਣ ਗਏ ਨੇ ਅਸਲ ਤਾਂ ਦੇਖਿਆ ਜਾਵੇ।
ਜੀ।
ਉਹਨਾਂ ਦਾ ਜਿਹੜਾ ਮਤਲਬ ਉਧਰ ਤਜਰਬਾ ਕੋਈ ਨਹੀਂ, ਕੋਈ ਉਹਨਾਂ ਕੋਲ ਐਡਾ ਮਤਲਬ ਕੰਮ ਨਹੀਂ ਵੇਖਿਆ ਕੋਈ, ਨਾ ਉਹ ਕਰ ਰਹੇ ਨੇ।
ਹਾਂਜੀ।
ਜਦੋਂ ਪੰਜਾਬ ਬਾਰੇ ਭਾਜਪਾ ਕੋਈ ਮਾੜਾ ਫੈਸਲਾ ਕਰਦੀ ਆ, ਉਹ ਇਹਦੇ ਨਾਲ ਜਦੋਂ ਪੰਜਾਬ ਦੇ ਲੋਕ ਵਿਰੋਧ ਕਰ ਦਿੰਦੇ ਨੇ।
ਹਾਂਜੀ।
ਤਾਂ ਜਾਖੜ ਸਾਹਿਬ ਕਹਿ ਰਹੇ ਆ, ਪਿੱਛੇ ਜਿਹੇ ਇਹਨਾਂ ਨੇ ਵਿਰੋਧ ਕੀਤਾ ਵੀ ਪੰਜਾਬ ਦੇ ਮਾਮਲੇ 'ਚ ਪੰਜਾਬ ਨੂੰ ਚੰਡੀਗੜ੍ਹ, ਪੰਜਾਬ ਪੂਰੇ ਸਟੇਟ ਨੂੰ ਹੀ ਵੀ ਯੂਟੀ ਬਣਾ ਦਿਆਂਗੇ, ਪੰਜਾਬ ਯੂਨੀਵਰਸਿਟੀ ਅਸੀਂ ਆਪਣੇ ਹੱਥ 'ਚ ਲੈ ਲਾਂਗੇ, ਜਾਂ ਹੋਰ ਕਈ ਤਰ੍ਹਾਂ ਦੇ ਨਵੇਂ ਨਵੇਂ ਕਾਨੂੰਨ ਲੈ ਕੇ ਆ ਰਹੇ ਭਾਜਪਾ ਵਾਲੇ। ਤਾਂ ਜਾਖੜ ਸਾਹਿਬ ਨੇ ਪਹਿਲਾਂ ਤਾਂ ਨਹੀਂ ਬੋਲਿਆ ਵੀ ਇਹ ਮਾੜਾ ਫੈਸਲਾ। ਜਦੋਂ ਲੋਕਾਂ ਦੇ ਦਬਾਅ ਨੇ ਭਾਜਪਾ ਤੋਂ ਫੈਸਲਾ ਵਾਪਸ ਕਰਵਾਤਾ, ਤਾਂ ਜਾਖੜ ਸਾਹਿਬ ਕਹਿੰਦੇ ਮੈਂ ਸਵਾਗਤ ਕਰਦਾ ਉਹਦਾ। ਇਹਦਾ ਮਤਲਬ ਪਹਿਲਾਂ ਵਾਲਾ ਫੈਸਲਾ ਮਾੜਾ ਹੋਇਆ ਸੀ, ਉਹਦਾ ਸਵਾਗਤ ਕਰਿਆ ਸੀ ਕਿ ਉਹਦਾ ਵਿਰੋਧ ਕੀਤਾ ਸੀ, ਉਹ ਗੱਲ ਸਾਹਮਣੇ ਨਹੀਂ ਆਈ। ਸੋ ਮਤਲਬ ਉਹ ਵੀ ਆਪਣੇ ਆਪ 'ਚ ਸਪਸ਼ਟ ਹੋ ਗਏ ਵੀ ਉਹ ਕੀ ਚਾਹੁੰਦੇ ਨੇ। ਸੋ ਉਹਨਾਂ ਨੇ ਮਤਲਬ congress ਦੇ ਭਰੇ ਹੋਏ ਬੇੜੇ ਨੂੰ ਖਾਲੀ ਕਰਤਾ ਤੇ ਨਾਲ ਇਹ ਜਿਹੜੇ ਮਤਲਬ ਹੁਣ ਡੱਡੂਆਂ ਦੀ ਪੰਡ ਆ, ਉਹ ਤੋਲੀ ਨਹੀਂ ਜਾ ਸਕਦੀ, ਉਹ ਕੋਈ ਨਾ ਕੋਈ ਛਾਲ ਮਾਰ ਜਾਂਦਾ ਵਿੱਚੋਂ।
ਤੇ ਜਿਵੇਂ ਹੁਣ ਕੈਪਟਨ ਅਮਰਿੰਦਰ ਸਿੰਘ ਉੱਧਰ ਚਲੇ ਗਏ, ਤੁਹਾਡੇ ਜਿਹੜੇ ਆਪਣੇ ਪੰਜਾਬ ਦੇ ਹੁਣ ਮੁੱਖ ਮੰਤਰੀ ਆ ਤੁਹਾਡੇ aam aadmi party ਦੀ ਸਰਕਾਰ 'ਚ ਭਗਵੰਤ ਮਾਨ, ਭਗਵੰਤ ਸਿੰਘ ਮਾਨ ਕੁਝ ਦਿਨ ਪਹਿਲਾਂ ਇੱਕ ਬਿਆਨ ਦੇ ਚੁੱਕੇ ਆ ਕਿ ਵੀ ਅਸੀਂ ਹਿਸਾਬ ਪੰਜਾਬ ਬਾਰੇ ਮੰਗੀਏ ਕਿਤੋਂ, ਤੇ ਉਹ ਕਿ ਜੀ ਸਾਰੇ ਤਾਂ ਛੱਡ ਛੱਡ ਕੇ ਭਾਜਪਾ 'ਚ ਚਲੇ ਗਏ, ਅਸੀਂ ਹੁਣ ਕਿਸ ਤੋਂ ਹਿਸਾਬ ਮੰਗੀਏ? ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਗੱਲ ਇਹ ਹੈ ਵੀ ਜਿਹੜੇ ਬੰਦਿਆਂ ਨੇ ਪੰਜਾਬ ਨੂੰ ਹੁਣ ਤੱਕ ਕਰਜ਼ਈ ਕੀਤਾ ਜਾਂ ਪੰਜਾਬ ਦੇ ਨਾਲ ਕੋਈ ਧੱਕੇ ਹੋਏ ਨੇ, ਜਿਸ ਤਰ੍ਹਾਂ ਮਤਲਬ ਪਾਣੀਆਂ ਦਾ ਮਾਮਲਾ ਸੀ, ਐਸਵੇਲ ਨਹਿਰ ਬਣਾਉਣ ਦਾ ਮਾਮਲਾ ਸੀ, ਜਾਂ ਸਾਡੀਆਂ ਮਤਲਬ ਵਿੱਦਿਅਕ ਸੰਸਥਾਵਾਂ ਤੇ ਸਾਡਾ ਅਧਿਕਾਰ ਖੇਤਰ ਸੀ, ਜਾਂ ਮਤਲਬ ਜਿਹੜੀਆਂ ਪੰਜਾਬ ਦੇ ਸੂਬੇ ਦੇ ਲੋਕਲ ਮਸਲੇ ਸੀ, ਉਹਨਾਂ ਵੱਲ ਜਦੋਂ ਉਹਨਾਂ ਨੇ ਧਿਆਨ ਨਾ ਦੇ ਕੇ ਇਕੱਲੇ ਰਾਜ ਭਾਗ ਮਾਣਿਆ, ਕਿਸੇ ਨੇ 25 ਸਾਲ, ਕਿਸੇ ਨੇ 20 ਸਾਲ, ਤਾਂ ਮਤਲਬ ਉਸ ਦੌਰਾਨ ਉਹਨਾਂ ਨੂੰ ਤਕਲੀਫ ਪੰਜਾਬ ਦੀ ਯਾਦ ਨਹੀਂ ਆਈ। ਹੁਣ ਉਹ ਆਪਦੀ ਪਾਰਟੀ ਛੱਡ ਕੇ ਚਲੇ ਗਏ। ਸੋ ਮਤਲਬ ਜਿਹੜੀ ਇਹ ਆਪਾ ਵਿਰੋਧੀ ਕਾਰਵਾਈਆਂ ਨੇ, ਤਾਂ bhagwant mann ਜੀ ਠੀਕ ਕਹਿ ਰਹੇ ਨੇ, ਉਹ ਪੰਜਾਬ ਨੂੰ ਮਤਲਬ ਅੱਗੇ ਲੈ ਕੇ ਜਾ ਰਹੇ ਨੇ ਬਹੁਤ। ਆ ਹੁਣ ਤੁਹਾਡੇ ਸਾਹਮਣੇ ਵੀ ਕੱਲ੍ਹ ਉਹਨਾਂ ਨੇ ਸੜਕ ਪੱਟ ਕੇ ਸੈਂਪਲ ਲਿਆ ਉਦੋਂ ਪਹਿਲਾਂ ਸੜਕਾਂ ਤੇ ਕਿਹੜਾ ਜਾਂਦਾ ਸੀ?
ਜੀ,
ਤੇ ਠੇਕੇਦਾਰ ਨੂੰ ਗਾਰੰਟੀ ਦੇ ਰਹੇ ਨੇ ਵੀ ਸੜਕ ਟੁੱਟ ਗਈ ਤਾਂ ਇਹ ਤੇਰੀ ਆ, ਜੇ ਇਹ ਚੱਲੂਗੀ ਤਾਂ ਪੇਮੈਂਟ ਕਰਾਂਗੇ ਅਸੀਂ। ਸੋ ਮਤਲਬ bhagwant mann ਦਾ ਆਪਣਾ ਰੋਲ ਆ। ਕਿਸਾਨੀ ਵਾਸਤੇ ਉਹਨਾਂ ਨੇ ਟੇਲਾਂ ਦੇ ਪਾਣੀ ਪਹੁੰਚਦਾ ਕਰਤਾ, ਉਹਨਾਂ ਨੇ ਟੋਲ ਟੈਕਸ ਵਾਧੂ ਬੰਦ ਕੀਤੇ, ਕਿੰਨੇ ਟੋਲ ਪਲਾਜ਼ੇ ਬੰਦ ਕੀਤੇ ਨੇ, ਤੇ ਉਹਨਾਂ ਨੇ ਹੁਣ ਪਾਣੀਆਂ ਬਾਰੇ ਸਟੈਂਡ ਕੀਤਾ ਤੇ ਇੰਨਾ ਵਧੀਆ ਸਟੈਂਡ ਲਿਆ। ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਬਾਰੇ ਵੀ ਸੈਂਟਰ ਦਾ ਸਾਡਾ ਬਣਾ ਦਿਓ ਉਹਨੂੰ, ਹੈ ਵੀ ਧੱਕੇ ਕਰ ਵੀ ਰਹੇ ਨੇ।
ਹਾਂਜੀ,
ਸੋ ਮਤਲਬ ਉਹਨਾਂ ਦਾ ਤੇ ਇਹਨਾਂ ਦਾ ਆਪਸ ਵਿੱਚ ਹੁਣ ਟਕਰਾਅ ਹੋ ਗਿਆ ਕਿ ਇੱਕ ਪਾਸੇ ਵਿਕਾਸ ਦੀ ਗੱਲ ਆ, ਇੱਕ ਪਾਸੇ ਆਪਣਾ ਅੰਦਰੂਨੀ ਜਿਹੜਾ ਕਲੇਸ਼ ਆ ਉਹਦੀ ਗੱਲ ਆ। ਸੋ ਮਤਲਬ ਲੱਗਦਾ ਨਹੀਂ ਵੀ ਪੰਜਾਬ congress ਜੇ ਇਸੇ ਤਰ੍ਹਾਂ ਹੀ ਲੜਦੀ ਰਹੀ ਉਹਦੇ ਪੱਲੇ ਪਊਗਾ। ਤੇ ਜਿੱਥੋਂ ਤੱਕ ਨਵਜੋਤ ਸਿੱਧੂ ਤੇ navjot kaur sidhu ਦੀ ਗੱਲ ਆ, ਉਹਨਾਂ ਵਾਸਤੇ ਹੁਣ ਪਰਖ ਦੀ ਘੜੀ ਆ ਤੇ ਬੜਾ ਮੁਸ਼ਕਲ ਆ ਗਿਆ। ਪਰ ਉਹ ਗੱਲਾਂ ਵੀ ਸ਼ਾਇਦ congress ਨਾ ਭੁੱਲੀ ਹੋਵੇ ਜਦੋਂ ਉਹ rahul gandhi ਨੂੰ ਪੱਪੂ ਕਹਿੰਦੇ ਹੁੰਦੇ ਸੀ।
ਹਾਂਜੀ, ਮਤਲਬ ਪੱਪੂ ਵੀ ਨਾਮ rahul gandhi ਨੂੰ ਇਹਨਾਂ ਨੇ ਦਿੱਤਾ?
ਉਹ ਵੀ ਲੋਕਾਂ ਦੇ ਯਾਦ ਨੇ। ਇਹਨਾਂ ਨੇ ਦਿੱਤਾ ਸੀ, ਹਾਂ। ਉਹ ਕਦੇ ਉਹ ਤਾਂ ਮਤਲਬ ਅਲੱਗ-ਅਲੱਗ ਮਾਨਯੋਗ ਮਨਮੋਹਨ ਸਿੰਘ ਬਾਰੇ ਬੋਲ ਲੈਂਦੇ ਸੀ, ਪਰ ਬਾਅਦ ਚ congress ਚ ਆ ਗਏ ਆਪ, ਹੁਣ ਵੀ congress ਚ ਆਉਣਾ ਚਾਹੁੰਦੇ ਨੇ।
ਹਾਂਜੀ,
ਸੋ ਵੈਸੇ ਉਹਨਾਂ ਤੇ ਉਹ ਨਹੀਂ ਸ਼ੱਕ ਕੋਈ ਉਹਦੇ ਕਰੈਕਟਰ ਤੇ ਉਹਨੂੰ ਪੰਜਾਬ ਦੀ ਭਲਾਈ ਚਾਹੁੰਦੇ ਨੇ, ਪਰ ਉਹ ਨਾਲ ਲੋਕਾਂ ਨੂੰ ਲੈ ਕੇ ਤੁਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਅੱਜ ਤੱਕ।
ਜੀ, ਹਾਂਜੀ, ਜੀ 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 ਜੀ। ਸੋ ਸਿੱਧੂ ਸਾਹਿਬ, ਜਿਹੜੀ ਆਪਾਂ congress ਦੇ ਪਹਿਲਾਂ ਵੀ congress ਦੀ ਸਿਆਸਤ ਦੇ ਬਾਰੇ ਗੱਲ ਕਰ ਚੁੱਕੇ ਹਾਂ ਤੇ charanjit singh channi ਬਾਰੇ ਵੀ ਤੁਸੀਂ ਜਿਹੜਾ ਦੱਸ ਚੁੱਕੇ ਆ ਕਿ ਉਹਨਾਂ ਦੇ ਘਰੇ ਮੀਟਿੰਗਾਂ ਹੋਈਆਂ ਤੇ ਨਵਜੋਤ ਸਿੱਧੂ ਬਾਰੇ ਵੀ, ਤੇ ਹੁਣ ਕੁੱਲ ਮਿਲਾ ਕੇ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਚੋਂ ਕਿਆ charanjit singh channi ਉੱਭਰ ਕੇ ਸਾਹਮਣੇ ਆ ਸਕਦੇ ਆ?
ਹਾਂ, ਇਹਨਾਂ ਨਾਲ ਉਹਨਾਂ ਦਾ ਕਰੈਕਟਰ ਹਾਈ ਹੋ ਗਿਆ ਕਿਉਂਕਿ ਚੰਨੀ ਸਾਹਿਬ ਜਿੰਨਾ ਚਿਰ ਮੁੱਖ ਮੰਤਰੀ ਰਹੇ ਨੇ, ਕੁਝ ਸਮਾਂ ਰਹੇ, 2-4 ਮਹੀਨੇ, ਉਹਨਾਂ ਦਾ ਉਹ ਮਤਲਬ ਲੋਕਾਂ ਨੂੰ ਉਹਨਾਂ ਦੇ ਕੰਮ ਯਾਦ ਆ ਰਹੇ ਨੇ।
ਜੀ। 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 ਹਾਂਜੀ। ਜੀ।
ਇੱਕ ਤਾਂ ਉਦੋਂ ਕਿਸਾਨਾਂ ਨੂੰ ਉਹਨਾਂ ਨੇ ਨਰਮੇ ਦੀ ਮਾਰ ਸੀ ਜਿਹੜੀ ਹੜ੍ਹਾਂ ਦੀ ਕਾਰਨ ਜਾਂ ਕੋਈ ਬਿਮਾਰੀ ਕਾਰਨ, ਉਹਦੀ ਪੇਮੈਂਟ ਬਹੁਤ ਵਧੀਆ ਕੀਤੀ ਸੀ।
ਹਾਂਜੀ। ਜੀ।
ਕੁਛ ਉਹਨਾਂ ਨੇ ਆਪਣੇ ਹਲਕੇ ਤੋਂ ਸ਼ੁਰੂ ਕਰਕੇ ਹੋਰ ਪਾਸੇ ਵੀ ਸੜਕਾਂ ਵਗੈਰਾ ਬਣਾਉਣ ਦਾ ਮਤਲਬ ਉਦਮ ਕਰਿਆ ਸੀ।
ਜੀ।
ਬਾਕੀ ਉਹਨਾਂ ਦੇ ਵਿੱਚ ਕੋਈ ਹੋਰ ਵੱਡਾ ਕੋਈ ਐਡਾ ਆਇਆ ਨਹੀਂ ਹੈਗਾ ਕਿ ਉਹਨਾਂ ਨੂੰ ਮਤਲਬ congress ਦੇ ਪੰਜਾਬ ਦੇ ਲੋਕ ਚਾਹੁੰਦੇ ਨੇ।
ਜੀ।
ਇੱਕੋ ਮਤਲਬ ਕੁਦਰਤੀ ਆ ਵੀ ਸਮਾਜਿਕ ਤੌਰ 'ਤੇ ਜੋ ਵੰਡੀਆਂ ਨੇ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਨੇ। ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡਾ ਵੋਟ ਬੈਂਕ ਆ।
ਜੀ। ਪਰ ਜਿਵੇਂ ਆਪਾਂ ਕੁੱਲ ਮਿਲਾ ਕੇ ਦੇਖ ਰਹੇ ਹਾਂ ਕਿ congress ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਹੈ, ਉਹ ਕਿਤੇ ਨਾ ਕਿਤੇ congress ਨੂੰ ਜਿਹੜਾ ਆਉਣ ਵਾਲੇ ਟਾਈਮ
ਹਾਂ, ਉਹ ਉਹਨਾਂ ਦੇ ਕਲੇਸ਼ ਦਾ ਨੁਕਸਾਨ ਉਹਨਾਂ ਨੂੰ ਹੀ ਆ।
ਜੀ।
ਵਿਰੋਧੀ ਪਾਰਟੀਆਂ ਦੇ ਗਿੱਧਾ ਪਾਉਂਦੀਆਂ ਨੇ।
ਜੀ।
ਉਹਨੂੰ ਤਾਂ ਇਹ ਮਤਲਬ ਇੱਕ ਮੇਲਾ ਤੇ ਆ ਗਿਆ ਵੀ ਠੀਕ ਆ, ਹੋਰ ਵਧੋ ਅੱਗੇ ਥੋੜ੍ਹਾ ਜਿਹਾ, ਦੋ ਚਾਰ ਹੋਰ ਰੌਲਾ ਪਾ ਲਓ।
ਜੀ। ਜੀ ਜੀ।
ਸੋ ਮਤਲਬ ਹੁਣ ਹੋਰ ਵਧੋ, ਮਤਲਬ ਵਧਣ, ਅਸੀਂ ਤਾਂ ਕਹਿੰਦੇ ਵੀ ਉਹ ਵਸਦੇ ਰਹਿਣ ਜਿੱਥੇ ਹੈਗੇ ਨੇ ਭਾਈ।
ਮਤਲਬ ਵਧੋ ਭਾਈ, ਹੋਰ ਵਧੋ ਭਾਈ, ਜੀ। ਜੀ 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 ਜੀ। ਸੋ ਸਿੱਧੂ ਸਾਹਿਬ, ਧੰਨਵਾਦ ਤੁਹਾਡਾ। ਸੋ ਪੰਜਾਬੀਓ ਪਾਠਕੋ, ਅਸੀਂ ਤੁਹਾਨੂੰ ਜਿਸ ਤਰ੍ਹਾਂ ਅੱਜ ਪੰਜਾਬ ਦੀ congress ਬਾਰੇ ਗੱਲ ਕਰਾਈ ਹੈ, ਗੁਰਮੇਲ ਸਿੰਘ ਸਿੱਧੂ ਨਾਲ ਇਹ ਮੁਹਾਰਤ ਰੱਖਦੇ ਨੇ ਗੱਲਾਂ ਦੇ ਵਾਸਤੇ, ਐਸੇ ਤਰ੍ਹਾਂ ਅਸੀਂ ਇਨ ਫਿਊਚਰ ਵੀ ਤੁਹਾਨੂੰ ਹੋਰ ਵੀ ਇਸ ਤੋਂ ਅਗਲੇ ਪੜਾਅ ਦੇ ਵਿੱਚ ਅਸੀਂ ਤੁਹਾਨੂੰ akalidal ਬਾਰੇ ਵੀ ਦੱਸਾਂਗੇ, aam aadmi party ਦੇ ਵੀ ਬਾਰੇ ਦੱਸਾਂਗੇ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ, ਔਰ ਤੁਹਾਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ Punjab Explore ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ, ਕਿਉਂਕਿ ਇਹਦੇ ਵਿੱਚ ਅਸੀਂ ਤੁਹਾਨੂੰ ਹਮੇਸ਼ਾ ਚੱਜ ਦੀਆਂ ਹੀ ਗੱਲਾਂ ਦਿਖਾਵਾਂਗੇ, ਕੋਈ ਹੋਰ ਫਾਲਤੂ ਦੀਆਂ ਗੱਲਾਂ ਜਿਹੜੀਆਂ ਜਿਹਦੇ ਨਾਲ ਤੁਹਾਡਾ ਟਾਈਮ ਖਰਾਬ ਹੋਵੇ, ਤੁਹਾਡੇ ਬੱਚਿਆਂ ਦਾ ਟਾਈਮ ਖਰਾਬ ਹੋਵੇ, ਉਹੋ ਜਿਹੀ ਕੋਈ ਗੱਲ ਨਹੀਂ ਦਿਖਾਈ ਜਾਊਗੀ। ਸੋ ਜੁੜੇ ਰਹੋ Punjab Explore ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।